ਜਿਹੜੀ ਸਭ ਤੋਂ ਵੱਡੀ ਇਹਦੀ ਖਾਸੀਅਤ ਹੈ, ਇਹੀ ਚੀਜ਼ ਹੈ ਵੀ ਨਾ ਤਾਂ ਇਹਨੂੰ ਜੰਗ ਲੱਗੇ, ਨਾ ਇਹ ਚਾਦਰ ਤਪੇ। ਨਹੀਂ ਹੈਗੀ ਇਹ ਵੈਲਮੋਰਾ ਰੂਫ ਸ਼ੀਟ ਨਾਮ ਹੈ ਇਹਦਾ। ਵੈਲਮੋਰਾ ਨਾਮ ਦੀ ਕੰਪਨੀ ਹੈ, ਰੂਫਿੰਗ ਸ਼ੀਟ ਕਹਿ ਲਓ ਪ੍ਰੋਡਕਟ ਦਾ ਨਾਮ। UPVC ਚਾਦਰਾਂ ਦੇ ਨਾਮ ਤੋਂ ਇਹ ਬਾਜ਼ਾਰ 'ਚ ਵਿਕਦੀ ਹੈਗੀ। ਪਰ ਸਾਰੀ ਕੰਪਨੀ ਤੋਂ ਉੱਤੋਂ ਦੀ ਕੁਆਲਿਟੀ ਲੈ ਕੇ ਆਏ ਹੈਗੇ। ਇਹ ਜਿਹੜਾ ਆਪਣਾ ਪ੍ਰੋਡਕਟ ਹੈਗਾ, ਸਭ ਤੋਂ ਪਹਿਲੀ ਗੱਲ ਤਾਂ ਹੀਟ ਰੈਜ਼ਿਸਟੈਂਟ ਹੈਗਾ, ਤੋਂ ਬਾਅਦ ਇਹ ਵਾਟਰਪ੍ਰੂਫ ਹੈ, ਫਿਰ ਸਾਊਂਡ ਪ੍ਰੂਫ ਵੀ ਹੈਗਾ ਇਹ ਪ੍ਰੋਡਕਟ। ਜਿਹੜਾ ਆਪਾਂ UPVC 'ਚ ਕਹਿ ਲਓ ਜਿਹੜਾ ਮੇਨ ਨਵਾਂ ਡਿਜ਼ਾਈਨ ਲੈ ਕੇ ਆਏ, ਉਹ 'ਚ ਆਪਣੇ ਕੋਲ ਤਿੰਨ ਰੰਗ ਹੈ, ਔਰੇਂਜ, ਰੈੱਡ ਤੇ ਗ੍ਰੇ ਕਲਰ। ਇਹਦੀ ਜਿਹੜੀ ਥਿਕਨੈਸ ਸੀ, ਇਹ 2.5 mm ਮੋਟਾਈ ਦੇ ਵਿੱਚ ਆਉਂਦੀ। ਸਹੀ ਇਹਦੀ ਫਿਟਿੰਗ ਹੋਊਗੀ ਤਾਂ ਇਹ ਪ੍ਰੋਡਕਟ ਕਹਿ ਲਓ ਲਾਈਫ ਟਾਈਮ ਲਈ ਇਹਨੂੰ ਕੁਝ ਨਹੀਂ ਹੁੰਦਾ। ਪਰ ਉੱਪਰੋਂ ਇਹਦੀ ਪ੍ਰੋਟੈਕਸ਼ਨ ਤੇ ਮਜ਼ਬੂਤੀ ਵਧਾਉਣ ਲਈ ਇਹ ਚਾਦਰ ਦੇ ਨਾਲ ਇੱਕ ਕੈਪ ਲੱਗਦਾ ਹੈਗਾ ਜੀ। ਇਹ ਕੈਪ ਦੇਖੋ ਐਂ ਰੱਖਿਆ ਜਾਂਦਾ ਹੈਗਾ।
ਠੀਕ ਹੈ।
ਤੇ ਇਹਦੇ ਵਿੱਚ ਪੇਚ ਲੱਗ ਕੇ ਬਾਅਦ ਦੇ ਵਿੱਚ ਇਹ ਕੈਪ ਉੱਤੋਂ ਬੰਦ ਹੋ ਜਾਂਦਾ ਹੈਗਾ, ਜਿਹਦੇ ਨਾਲ ਕੀ ਨਾ ਤਾਂ ਪੇਚ ਨੂੰ ਜੰਗ ਲੱਗੇ ਤੇ ਨਾਲੇ ਇਹਦੀ ਮਜ਼ਬੂਤੀ ਵੱਧ ਗਈ। ਕੈਪ ਚੌੜਾਈ, ਇਹ ਕੈਪ ਆਪਣੇ ਕੋਲ ਸਾਰੇ ਕਲਰਾਂ 'ਚ ਹੈ, ਜਿੰਨੇ ਕਲਰ ਦੀ ਚਾਦਰ ਹੈ ਓਨੇ ਕਲਰ ਦੇ ਕੈਪ।
ਹਨੇਰਾ ਨੂਰਾ ਤਾਂ ਨਹੀਂ ਪੈਂਦਾ ਸ਼ੈੱਡ ਦੇ ਵਿੱਚ?
ਨਹੀਂ। ਆਪਾਂ ਜਿਹੜੀ ਇਹ ਸ਼ੀਟ ਆਪਾਂ ਤਿਆਰ ਕੀਤੀ ਹੈਗੀ, ਇਹ ਨੀਚੋਂ ਵਾਈਟ ਕਲਰ ਤਿਆਰ ਕੀਤਾ। ਜਦੋਂ ਕੋਈ ਬੰਦਾ ਸ਼ੈੱਡ ਪਾਇਆ ਦੇਖੂਗਾ, ਚੀਜ਼ ਲੱਗੀ ਬੋਲੂਗੀ, ਅਗਲਾ ਤੁਹਾਨੂੰ ਆ ਕੇ ਪੁੱਛੂਗਾ ਤੁਸੀਂ ਚਾਦਰ ਲਿਆਏ ਕਿੱਥੋਂ ਹੋਗੇ?
ਜੀ ਬਾਈ।
ਕਿਉਂਕਿ ਇਹਦੇ ਰੰਗ ਹੀ ਇੰਨੇ ਸੋਹਣੇ ਆ, ਬੰਦੇ ਨੂੰ ਦੂਰੋਂ ਹੀ ਖਿੱਚਦੇ ਹੈਗੇ। ਤੁਸੀਂ ਕੋਈ ਬੰਦਾ ਲੰਘਦਾ ਹੋਊਗਾ, ਅਗਲੇ ਦੀ ਮੱਲੋ ਜੋਰੀ ਨਿਗਾਹ ਪਊਗੀ ਇਹ ਚੀਜ਼। ਹੁਣ ਆਪਾਂ ਇਹਨੂੰ ਚਾਦਰ ਨੂੰ ਮੋੜਾਂਗੇ।
ਠੀਕ ਹੈ ਜੀ।
ਇਹ ਬਾਅਦ ਚ ਆਪਦੀ ਆਕਾਰ ਫੇਰ ਲੈ ਲੂ, ਕੋਈ ਸਮੱਸਿਆ ਹੀ ਨਹੀਂ।
ਫਲੈਕਸੀਬਲ ਹੈ ਬਾਈ, ਹੈ?
ਹਾਂਜੀ।
ਸਾਈਜ਼ ਕੀ ਆਉਂਦਾ ਵੀਰੇ ਇਹਦੇ ਚ?
ਜਿਹੜੀ ਇਹਦੇ ਸਾਈਜ਼ ਹੈਗੀ, ਲੰਬਾਈ ਆਉਂਦੀ ਹੈਗੀ 8, 10, 12, 14, 16 ਫੁੱਟ ਤੱਕ, ਚੌੜਾਈ 3.5 ਫੁੱਟ ਚੌੜਾਈ। ਇਹ ਪ੍ਰੋਡਕਟ ਨਵਾਂ ਆਇਆ, ਕਹਿ ਲਓ ਜਿਹੜੀ ਲੋਹੇ ਦੀ ਚਾਦਰ ਸੀ, ਪੱਥਰ ਦੀ ਚਾਦਰ ਸੀ, ਜਿਹੜੀ ਕੋਈ ਉਹਨਾਂ ਦੀਆਂ ਕਮੀਆਂ ਪੇਸ਼ੀਆਂ ਸੀ, ਸਾਰੀਆਂ ਆਪਾਂ ਕੱਢ ਕੇ ਇੱਕ ਨਵਾਂ ਪ੍ਰੋਡਕਟ ਲਾਂਚ ਕੀਤਾ, ਸੋ that ਗਾਹਕ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ।
ਤੋਂ ਕੋਠੀ ਚਾਹੇ ਵੱਡੀ ਹੋਵੇ ਚਾਹੇ ਛੋਟੀ, ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਉਹਦਾ ਏਰੀਆ ਜਿੰਨਾ ਮਰਜ਼ੀ ਹੋਵੇ, ਚਾਹੇ ਉਹ ਹਵੇਲੀ ਹੋਵੇ, ਤੇ ਆਪਾਂ ਉਹਦੇ 'ਚ ਇੱਕ ਚੀਜ਼ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ, ਉਹ ਹੁੰਦਾ ਜੀ ਸ਼ੈੱਡ। ਸ਼ੈੱਡ ਹਰ ਇੱਕ ਬੰਦਾ ਬਣਾਉਂਦਾ, ਚਾਹੇ ਉਹਨੇ ਕਿੰਨਾ ਮਰਜ਼ੀ ਏਰੀਆ ਬਣਾਇਆ ਹੋਵੇ ਕੋਠੀ ਦਾ। ਪਹਿਲਾਂ ਆਪਾਂ ਲੋਹੇ ਦਾ ਸ਼ੈੱਡ ਜਾਂ ਪੱਥਰ ਦਾ ਤੁਸੀਂ ਸੁਣਿਆ ਹੋਣਾ। ਅੱਜ ਬਾਈ ਹੋਰੀ ਨਵਾਂ ਮਟੀਰੀਅਲ ਲੈ ਕੇ ਆਪਣੇ ਨਾਲ ਮੌਜੂਦ ਨੇਗੇ। ਇੱਕ ਬਹੁਤ ਵਧੀਆ ਪ੍ਰੋਡਕਟ ਆਇਆਗਾ, ਉਹਦੇ ਬਾਰੇ ਸਾਰੀ ਗੱਲਬਾਤ ਆਪਾਂ ਬਾਈ ਹੋਰਾਂ ਨਾਲ ਕਰਾਂਗੇ। ਪਹਿਲਾਂ ਲੋਕੇਸ਼ਨ ਜਾਣਾਂਗੇ, ਨਾਮ ਜਾਣਾਂਗੇ ਬਾਈ ਹੋਰਾਂ ਦਾ, ਕਿਹੜੀ ਲੋਕੇਸ਼ਨ ਤੇ ਆਪਾਂ ਖੜੇ ਆ ਤੇ ਕੀ ਪ੍ਰੋਡਕਟ ਆ, ਉਹਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ ਤੇ ਕੀ ਸਟਾਕ ਆ ਬਾਈ ਹੋਰਾਂ ਦੀ, ਕੀ ਡਿਲੀਵਰੀ ਰਹਿੰਦੀ ਹੈ, ਸਾਰੀ ਗੱਲਬਾਤ ਆਪਾਂ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਾਂ ਕਿਹੜੀ ਲੋਕੇਸ਼ਨ ਤੇ ਖੜੇ ਆ ਤੇ ਆਪਣੀ ਫਰਮ ਦਾ ਨਾਮ ਜ਼ਰੂਰ ਦੱਸੋ ਜੀ।
ਆਪਾਂ ਭੀਖੀ ਸ਼ਹਿਰ ਵਿੱਚ ਖੜੇ ਆਂ ਜੀ। ਆਪਣੀ ਫਰਮ ਦਾ ਨਾਮ ਹੈਗਾ ਪਵਨ ਕੁਮਾਰ ਸ਼ਾਮ ਲਾਲ।
ਠੀਕ ਹੈ ਜੀ।
ਆਪਣੀ ਦੁਕਾਨ ਹੈ ਮੇਨ ਰੋਡ ਭੀਖੀ ਦੇ ਉੱਤੇ, ਭੀਖੀ ਤੋਂ ਸੁਨਾਮ ਨੂੰ ਜਿਹੜੀ ਸੜਕ ਜਾਂਦੀ ਆ, ਉਹਦੇ ਉੱਤੇ ਆਪਣੀ ਦੁਕਾਨ ਹੈ।
ਠੀਕ ਹੈ ਬਾਈ। ਤੇ ਦੋਸਤੋ, ਆਪਾਂ ਜਿੰਨਾ ਵੀ ਪ੍ਰੋਡਕਟ, ਜਿਹੜਾ ਵੀ ਪ੍ਰੋਡਕਟ ਬਾਈ ਹੋਰਾਂ ਕੋਲ ਹੈਗਾ ਤੇ ਉਹਦੇ ਬਾਰੇ ਸਾਰੀ ਗੱਲਬਾਤ ਆਪਾਂ ਕਰਾਂਗੇ ਗੋਦਾਮ ਦੇ ਵਿੱਚ ਚੱਲ ਕੇ। ਇੱਥੇ ਆਪਣਾ ਜਿਹੜਾ ਨਵਾਂ ਪ੍ਰੋਡਕਟ ਆਇਆ ਹਨਾ ਸ਼ੈੱਡਾਂ ਵਾਸਤੇ, ਜਿਹੜੇ ਕਿ ਆਪਾਂ ਸ਼ੈੱਡ ਬਣਾਉਣੇ ਆ ਕੋਠੀਆਂ ਘਰਾਂ ਦੇ ਵਿੱਚ, ਤੇ ਉਹਦੇ ਬਾਰੇ, ਉਸ ਪ੍ਰੋਡਕਟ ਬਾਰੇ ਬਾਈ ਸਾਨੂੰ ਕੱਲੀ ਕੱਲੀ ਜਾਣਕਾਰੀ ਦਿਓ ਬਾਈ, ਇਹ ਕਿੰਨਾ ਕੁ ਕੋਸਟਲੀ ਪੈਂਦਾ ਤੇ ਇਹਦੇ ਚ ਕੀ ਇਹਦੀ ਕੁਆਲਿਟੀ ਰਹਿੰਦੀ ਹੈ, ਕਿਹੜੀ ਕੰਪਨੀ ਹੈ ਬਾਈ, ਤੇ ਇਹ ਸਾਰੀ ਗੱਲਬਾਤ ਸਾਨੂੰ ਦੱਸੋ ਜੀ ਡਿਟੇਲ ਦੇ ਵਿੱਚ। ਤੇ ਬਾਈ, ਪਹਿਲਾਂ ਤਾਂ ਇਹ ਦੱਸੋ ਵੀ ਇਹ ਕੰਪਨੀ ਕਿਹੜੀ ਹੈ ਜੀ?
ਕੰਪਨੀ ਹੈਗੀ ਇਹ ਵੈਲਮੋਰਾ ਰੂਫ ਸ਼ੀਟ ਨਾਮ ਹੈ ਇਹਦਾ। ਵੈਲਮੋਰਾ ਨਾਮ ਦੀ ਕੰਪਨੀ ਹੈ, ਰੂਫਿੰਗ ਸ਼ੀਟ ਕਹਿ ਲਓ ਪ੍ਰੋਡਕਟ ਦਾ ਨਾਮ ਹੈਗਾ।
ਠੀਕ ਹੈ ਬਾਈ।
UPVC ਚਾਦਰਾਂ ਦੇ ਨਾਮ ਤੋਂ ਇਹ ਬਾਜ਼ਾਰ 'ਚ ਵਿਕਦੀ ਹੈਗੀ।
ਠੀਕ ਹੈ ਬਾਈ।
ਆਪਾਂ ਸਾਰੀ ਕੰਪਨੀ ਤੋਂ ਉੱਤੋਂ ਦੀ ਕੁਆਲਿਟੀ ਲੈ ਕੇ ਆਏ ਹੈਗੇ, ਸਭ ਤੋਂ ਟੌਪ ਨੋਚ ਕੁਆਲਿਟੀ ਦਾ ਪ੍ਰੋਡਕਟ ਆਪਾਂ ਤਿਆਰ ਕੀਤਾ ਹੈਗਾ, ਸੋ that customer ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਇਹ ਜਿਹੜਾ ਆਪਣਾ ਪ੍ਰੋਡਕਟ ਹੈਗਾ, ਸਭ ਤੋਂ ਪਹਿਲੀ ਗੱਲ ਤਾਂ ਹੀਟ ਰੈਜ਼ਿਸਟੈਂਟ ਹੈਗਾ। ਇਹਦੇ ਅੰਦਰ ਕਹਿ ਲਓ ਥੱਲੇ ਗਰਮੈਸ਼ ਦੀ ਦਿੱਕਤ ਤਪਣ ਦੀ ਦਿੱਕਤ ਉਹ ਨਹੀਂ ਆਉਂਦੀ। ਉਹ ਤੋਂ ਬਾਅਦ ਇਹ ਵਾਟਰਪ੍ਰੂਫ ਹੈ, ਕੋਈ ਇਹ ਤੇ ਥਿਪਕਣ ਦੀ, ਪਾਣੀ ਦੀ ਸਮੱਸਿਆ ਨਹੀਂ ਆਉਂਦੀ। ਫਿਰ ਸਾਊਂਡ ਪ੍ਰੂਫ ਵੀ ਹੈਗਾ ਇਹ ਪ੍ਰੋਡਕਟ।
ਜਿਵੇਂ ਕਿ ਆਪਾਂ ਬਾਈ ਲੋਹੇ ਦੀ ਚਾਦਰ ਦੇ ਉੱਤੇ ਕਣੀਆਂ ਵੱਜਣ ਕੁਝ, ਆਵਾਜ਼ ਕਰਦੀ ਹੈ, ਹਾਂ।
ਤਾਂ ਉਹ ਬਹੁਤ ਜ਼ਿਆਦਾ ਆਵਾਜ਼ ਕਰਦੀ ਇਹ ਚ ਆਵਾਜ਼ ਵਗੈਰਾ ਦੀ ਕੋਈ ਸਮੱਸਿਆ ਨਹੀਂ ਹੈਗੀ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਜੇ ਆਪਾਂ ਗੱਲ ਕਰੀਏ ਇਸ ਪ੍ਰੋਡਕਟ ਦੀ, ਹਨਾ, ਨਵਾਂ ਮਾਰਕੀਟ ਦੇ ਵਿੱਚ ਆਇਆ, ਤੁਹਾਡੇ ਕੋਲ ਸਟਾਕ ਪਿਆ ਬਾਈ, ਸਾਰਾ ਦਿਖਾ ਦਿਓ। ਤੇ ਬਾਈ ਇਹਦੀ ਡਿਲੀਵਰੀ ਹੈ ਜਿਹੜੀ ਆਲ ਓਵਰ ਜਿੰਨਾ ਵੀ ਮੰਨ ਕੇ ਚਲੋ ਤੁਹਾਥੋਂ ਹੋਲਸੇਲ ਦੇ ਵਿੱਚ ਵੀ ਲੈ ਸਕਦਾ ਕਸਟਮਰ, ਰਿਟੇਲ ਦੇ ਵਿੱਚ ਵੀ ਲੈ ਤੇ ਪਹੁੰਚਾ ਦੋਗੇ ਬਾਈ ਜਿੱਥੇ ਵੀ ਪਹੁੰਚਾਉਣਾ ਹੋਇਆ?
ਰਿਟੇਲ ਦੇ ਵਿੱਚ ਵੀ ਲੈ ਸਕਦਾ ਹੈਗਾ। ਹਾਂਜੀ।
ਤੇ ਬਾਈ ਜੇ ਹੁਣ ਆਪਾਂ ਆਹ ਚਾਦਰ ਦੀ ਗੱਲ ਕਰੀਏ, ਇਹਦੀ ਲੁੱਕ ਹੋਰ ਹੈ, ਡਿਜ਼ਾਈਨ ਇਹਦੇ ਚ ਕਲਰ ਕਿੰਨੇ ਆ ਬਾਈ?
ਜਿਹੜਾ ਆਪਾਂ UPVC ਚ ਕਹਿ ਲਓ ਜਿਹੜਾ ਮੇਨ ਨਵਾਂ ਡਿਜ਼ਾਈਨ ਲੈ ਕੇ ਆਏ, ਉਹ ਚ ਆਪਣੇ ਕੋਲ ਤਿੰਨ ਰੰਗ ਹੈ, ਔਰੇਂਜ, ਰੈੱਡ ਤੇ ਗ੍ਰੇ ਕਲਰ।
ਠੀਕ ਹੈ ਬਾਈ, ਠੀਕ ਹੈ।
ਇੱਕ ਆਪਾਂ UPVC material ਦੇ ਵਿੱਚ ਹੀ ਪੁਰਾਣੀ ਕਿਸਮ ਕਹਿ ਲਓ ਜਿਹੜੀ ਲੋਹੇ ਦੀ ਚਾਦਰ ਆਉਂਦੀ ਸੀ, ਉਹ ਡਿਜ਼ਾਈਨ ਚ ਲੈ ਕੇ ਆਏ ਹੈਗੇ।
ਜਿਵੇਂ ਉਹਦੀ ਸ਼ੇਪ ਹੁੰਦੀ ਸੀ।
ਹਾਂਜੀ, ਕਹਿ ਲਓ ਸਾਂਚਾ ਕਹਿ ਲਓ ਜਾਂ ਸ਼ੇਪ ਕਹਿ ਲਓ, ਉਹੀ ਚੀਜ਼ ਹੈ, ਪਰ ਮਟੀਰੀਅਲ ਇਹ UPVC material ਹੈਗਾ।
ਠੀਕ ਹੈ ਬਾਈ, ਠੀਕ ਹੈ।
ਇਹ ਚ ਜਿਹੜਾ ਆ ਪੁਰਾਣੇ ਕਹਿ ਲਓ ਮਾਡਲ ਕਹਿ ਲਓ, ਡਿਜ਼ਾਈਨ ਚ ਕਹਿ ਲਓ, ਇਹ ਚ ਤਿੰਨ ਕਲਰ ਹੈ ਜੀ, ਬਲੂ ਹੋ ਗਿਆ, ਵਾਈਟ ਹੋ ਗਿਆ ਤੇ ਇੱਕ ਗ੍ਰੇ ਕਲਰ ਹੈਗਾ।
ਤੇ ਬਾਈ ਇਹਦੇ ਚ ਜੇ ਆਪਾਂ ਦੇਖੀਏ, ਮੰਨ ਕੇ ਚੱਲੋ ਵੀ ਜਿਹੜੀ ਇਹਦੀ ਥਿਕਨੈਸ ਹੈ, ਇਹ ਕਿੰਨੀ ਰਹਿੰਦੀ ਹੈ ਬਾਈ ਆਹ ਚੀਜ਼?
ਇਹਦੀ ਜਿਹੜੀ ਥਿਕਨੈਸ ਸੀ ਇਹ 2.5 mm ਮੋਟਾਈ ਦੇ ਵਿੱਚ ਆਉਂਦੀ ਹੈਗੀ।
ਅੱਛਾ ਜੀ।
ਹਾਂਜੀ।
ਤੇ ਹੁਣ ਬਾਈ ਮੰਨ ਕੇ ਚੱਲੋ ਇਹ ਫਿੱਟ ਹੁੰਦੀ ਹੈ, ਜਦੋਂ ਆਪਾਂ ਫਿੱਟ ਕਰਤੀ ਹੈ ਨਾ ਕਿਤੇ ਵੀ, ਤੇ ਇਹਦੇ ਬਾਈ ਜੋ ਹਵਾ ਵਗੈਰਾ ਪੈਂਦੀ ਹੈ, ਇਹਦੀ ਮਜ਼ਬੂਤੀ ਕੀ ਰਹਿੰਦੀ ਹੈ? ਮੰਨ ਕੇ ਚੱਲੋ ਇਹ ਫਿੱਟ ਕਰਤੀ, ਕਿਤੇ ਉੱਡਣ ਵਗੈਰਾ ਦਾ ਡਰ ਤਾਂ ਨਹੀਂ ਰਹਿੰਦਾ?
ਨਹੀਂ, ਉੱਡਣ ਵਗੈਰਾ ਦਾ ਕੋਈ ਡਰ ਨਹੀਂ। ਨਵਾਂ ਪ੍ਰੋਡਕਟ ਹੈ, ਦੇਖੋ ਇਹਨੂੰ ਮਿਸਤਰੀ ਜਾਂ ਉਦੋਂ ਵੀ ਆਪਾਂ ਕਰਨਾ ਹੈਗਾ।
ਆਜ ਉਧਰ ਵੀ ਦਿਖਾ ਦਈਏ ਬਾਈ। ਠੀਕ ਹੈ ਬਾਈ, ਠੀਕ ਹੈ।
ਤਾਂ ਉਹ ਵਧੀਆ ਮਿਸਤਰੀ ਤੋਂ ਪਵਾਈ ਜਾਵੇ ਚਾਦਰ।
ਠੀਕ ਹੈ।
ਕਿਉਂਕਿ ਜਿਹੜਾ ਪ੍ਰੋਡਕਟ ਦੀ ਲਾਈਫ ਹੈ, ਜੇ ਆਪਾਂ ਸਹੀ ਤਰੀਕੇ ਨਾਲ ਪ੍ਰੋਡਕਟ ਹੋਊਗਾ, ਸਹੀ ਇਹਦੀ ਫਿਟਿੰਗ ਹੋਊਗੀ, ਤਾਂ ਇਹ ਪ੍ਰੋਡਕਟ ਕਹਿ ਲਓ ਲਾਈਫ ਟਾਈਮ ਲਈ ਇਹਨੂੰ ਕੁਝ ਨਹੀਂ ਹੁੰਦਾ।
ਆਪਾਂ ਇਹਨੂੰ ਮੰਨ ਕੇ ਚਲੋ ਕੱਸਣ ਦੀ ਗੱਲ ਆ ਜਾਂਦੀ, ਜਿਵੇਂ ਆਪਾਂ ਸ਼ੈੱਡ ਪਾਉਣੇ ਆ, ਸ਼ੈੱਡ ਦੇ ਉੱਤੇ ਕੱਸ ਦਈਏ ਆਪਾਂ ਇਹਨੂੰ।
ਠੀਕ ਹੈ।
ਤੇ ਥੱਲੇ ਇਹਦੇ ਕੀ ਲੱਗਦਾ ਬਾਈ ਮਟੀਰੀਅਲ ਤੇ ਉੱਪਰ ਵਾਲੇ ਪਾਸੇ ਕੀ ਰਹਿੰਦਾ?
ਥੱਲੇ ਤਾਂ ਹੀ ਦੇਖੋ ਲੋਹੇ ਦੀ ਪਾਈਪਾਂ ਵਗੈਰਾ, ਸਾਂਚਾ ਕਿਹੜਾ ਚਲੋ ਆਮ ਸ਼ੈੱਡ ਵਾਸਤੇ ਆਪਾਂ ਨੂੰ ਲੋੜ ਹੈ,
ਮਿਸਤਰੀ ਨੇ ਬਣਾਉਣਾ, ਜਿਵੇਂ ਨਾਰਮਲ ਆਪਾਂ ਕੋਈ ਵੀ ਚਾਦਰ ਪਾਉਣੀ ਹੈ ਉਹਦੇ ਵਾਸਤੇ, ਠੀਕ ਹੈ।
ਉਹੀ ਸਾਂਚਾ ਲੱਗਦਾ ਹੈਗਾ।
ਠੀਕ ਹੈ ਜੀ।
ਪਰ ਉੱਪਰੋਂ ਇਹਦੀ ਪ੍ਰੋਟੈਕਸ਼ਨ ਤੇ ਮਜ਼ਬੂਤੀ ਵਧਾਉਣ ਲਈ ਇਹ ਚਾਦਰ ਦੇ ਨਾਲ ਇੱਕ ਕੈਪ ਲੱਗਦਾ ਹੈਗਾ ਜੀ। ਇਹ ਕੈਪ ਦੇਖੋ ਐਂ ਰੱਖਿਆ ਜਾਂਦਾ ਹੈਗਾ।
ਠੀਕ ਹੈ।
ਤੇ ਇਹਦੇ ਵਿੱਚ ਪੇਚ ਲੱਗ ਕੇ ਬਾਅਦ ਦੇ ਵਿੱਚ ਇਹ ਕੈਪ ਉੱਤੋਂ ਬੰਦ ਹੋ ਜਾਂਦਾ ਹੈਗਾ, ਜਿਹਦੇ ਨਾਲ ਕੀ ਨਾ ਤਾਂ ਪੇਚ ਨੂੰ ਜੰਗ ਲੱਗੇ ਤੇ ਨਾਲੇ ਇਹਦੀ ਮਜ਼ਬੂਤੀ ਵੱਧ ਗਈ। ਕੈਪ ਚੜਾਈ, ਇਹ ਕੈਪ ਆਪਣੇ ਕੋਲ ਸਾਰੇ ਕਲਰਾਂ 'ਚ ਹੈ, ਜਿੰਨੇ ਕਲਰ ਦੀ ਚਾਦਰ ਹੈ ਉਨੇ ਕਲਰ ਦੇ ਕੈਪ ਹੈ। ਕਹਿ ਲਓ ਉੱਪਰੋਂ ਇਹ ਡਿਜ਼ਾਈਨ ਬਣ ਜਾਂਦਾ ਹੈ।
ਨਾਲੇ ਕਹਿਣ ਦਾ ਮਤਲਬ ਬਾਈ ਉੱਪਰੋਂ ਇਹ ਦਿਸਣੀ ਨਹੀਂ ਵੀ ਉੱਪਰੋਂ ਕਸੀ ਕਾਹਦੇ ਨਾਲ ਹੋਈ ਹੈ।
ਹਾਂਜੀ।
ਤੇ ਨਾਲੇ ਬਾਈ ਆਹ ਇੱਕ ਬਾਸ਼ਲ ਦਾ ਰੂਪ ਹੈ ਨਾ।
ਹਾਂਜੀ।
ਬਾਸ਼ਲ ਦੀ ਇਹ ਬਾਸ਼ਲ ਵਾਂਗੂ ਪ੍ਰੋਟੈਕਸ਼ਨ ਹੋ ਗਈ, ਚੌੜਾ ਹੋ ਗਿਆ ਕਾਫੀ।
ਹਾਂਜੀ।
ਇਹਦੀ ਪਕੜ ਹੋ ਗਈ ਤੇ ਨਾਲੇ ਬਾਈ ਇਹਨੂੰ ਜੰਗ ਨਹੀਂ ਲੱਗਦੀ, ਪਾਣੀ ਨਹੀਂ ਪੈਂਦਾ ਨਟ ਦੇ ਉੱਤੇ, ਹਨਾ, ਜਿਹੜੀ ਆਪਾਂ ਨਟ ਕਸਾਂਗੇ, ਤੇ ਨਾ ਧੁੱਪ ਲੱਗਣੀ ਹੈ।
ਨਾ ਧੁੱਪ ਲੱਗਣੀ।
ਤੇ ਬਾਈ ਹੋਰ ਇਹਦੇ ਬਾਰੇ ਆਪਾਂ ਮੰਨ ਕੇ ਚੱਲੋ ਜਿਵੇਂ ਇਹ ਸ਼ੀਟ ਆਈ ਹੈ ਨਾ, ਇਹਦਾ ਬਾਈ ਹਨੇਰਾ ਨੂਰਾ ਤਾਂ ਨਹੀਂ ਪੈਂਦਾ ਸ਼ੈੱਡ ਦੇ ਵਿੱਚ?
ਹਾਂਜੀ, ਆਪਾਂ ਜਿਹੜੀ ਇਹ ਸ਼ੀਟ ਆਪਾਂ ਤਿਆਰ ਕੀਤੀ ਹੈਗੀ, ਕਹਿ ਲਓ ਇਹ ਨੀਚੋਂ ਵਾਈਟ ਕਲਰ ਤਿਆਰ ਕੀਤਾ ਹੈ, ਉੱਪਰੋਂ ਜਿਹੜਾ ਵੀ ਮਰਜ਼ੀ ਕਲਰ ਹੋਏ, ਨੀਚੋਂ ਇਹ ਸ਼ੀਟ ਦਾ ਰੰਗ ਵਾਈਟ ਹੋਏਗਾ।
ਹਾਂਜੀ ਬਾਈ, ਜਿਵੇਂ ਹੁਣ ਆਪਾਂ ਗੱਲ ਕਰੀਏ ਵੀ ਆਪਣਾ ਇੱਕ ਉਹ ਕੀ ਕਹਿੰਦੇ ਉਹਨੂੰ, ਬਬਲ ਸ਼ੀਟ?
ਹਾਂਜੀ ਹਾਂ।
ਉਹ ਲੱਗੀ ਦੇਖਦੇ ਆ ਬਹੁਤ ਥਾਈਂ।
ਇਹਦੇ ਨੀਚੇ ਉਹਦੀ ਕੋਈ ਲੋੜ ਨਹੀਂ। ਜਿਹੜੀ ਬਬਲ ਸ਼ੀਟ ਦਾ ਮੇਨ ਕਾਰਨ ਹੁੰਦਾ ਲੋਹੇ ਦੀ ਚਾਦਰ ਹੈ ਉਹ ਤਪਦੀ ਹੈਗੀ।
ਠੀਕ ਹੈ ਬਾਈ।
ਤਾਂ ਉਹ ਤਪਣ ਦੀ ਸਮੱਸਿਆ ਨੂੰ ਦੂਰ ਕਰਨ ਵਾਸਤੇ ਬਬਲ ਸ਼ੀਟ ਹੈਗੀ।
ਪਾਉਂਦੇ ਹੈਗੇ, ਉਹ ਕੀ ਟਾਈਮ ਨਾਲ ਥੱਲੋਂ ਲਮਕ ਜਾਂਦੀ ਹੈ ਜਾਂ ਉਹਨੂੰ ਸਪੋਰਟ ਨਹੀਂ ਮਿਲਦੀ, ਉਹ ਬਾਅਦ ਚ ਭੈੜੀ ਲੱਗਣ ਲੱਗ ਜਾਂਦੀ ਹੈ।
ਨਾਲੇ ਉਹਦੀ ਕਾਸਟ ਵੀ ਅਲੱਗ ਪੈਂਦੀ ਹੋਊ?
ਹਾਂਜੀ ਹਾਂ।
ਉਹ ਅਲੱਗ ਤੋਂ ਰੇਟ ਪੈਂਦਾ ਹੋਊ?
ਅਲੱਗ ਤੋਂ ਰੇਟ ਪੈਂਦਾ ਹੈਗਾ।
ਠੀਕ ਹੈ।
ਤੇ ਉਹਦੇ ਵਿੱਚ ਕੀ ਹੈਗਾ, ਬਾਅਦ ਦੇ ਵਿੱਚ ਹੁਣ ਆਪਾਂ ਨੂੰ ਪਤਾ ਨਹੀਂ ਉਹ ਚਾਦਰ ਨਾਲ ਚਿਪਕ ਗਈ ਵੀ ਆਪਾਂ ਉਹ ਚਾਦਰ ਨੂੰ ਨੁਕਸਾਨ ਕਰ ਰਹੀ ਹੈ, ਕੀ ਕਰ ਰਹੀ ਹੈ, ਲੰਬੇ ਸਮੇਂ ਦੇ ਵਿੱਚ ਜਾ ਕੇ ਪਤਾ
ਕਿਉਂਕਿ ਦੋ ਚੀਜ਼ਾਂ ਜਦੋਂ ਆਪਾਂ ਜੋੜਤੀਆਂ, ਉਹਨਾਂ ਨੇ ਅਲੱਗ-ਅਲੱਗ ਕੰਮ ਕਰਨਾ, ਉਹਨਾਂ ਦਾ ਵੀ ਅਲੱਗ ਹੋਣ ਦਾ ਵੀ ਟਾਈਮ ਹੁੰਦਾ ਨਾ, ਜਦੋਂ ਦੋ ਇਕੱਠੀਆਂ ਜੁੜੀਆਂ ਹੋਈਆਂ, ਪਾਣੀ ਵਗੈਰਾ ਵੀ ਪੈ ਸਕਦਾ ਉਹਦੇ ਚ ਨਾ।
ਹਾਂਜੀ,
ਤੇ ਇਹ ਬਾਈ ਕੱਲੀ ਪ੍ਰੋਡਕਸ਼ਨ ਇਹਦੀ ਕੱਲੀ?
ਇਹ ਕੱਲੀ ਹੈ, ਇਹਦੇ ਥੱਲੇ ਕੋਈ UPVC ਕਹਿ ਲਓ ਚਾਦਰ ਹੈਗੀ ਇਹ, ਇਹਦੇ ਥੱਲੇ ਕੋਈ ਆਪਾਂ ਨੂੰ ਬਬਲ ਸ਼ੀਟ ਦੀ ਲੋੜ ਨਹੀਂ, ਕਾਸੇ ਚੀਜ਼ ਦੀ ਰਿਕੁਆਇਰਮੈਂਟ ਨਹੀਂ।
ਇਹ ਬਾਈ ਤਪਦੀਆਂ ਕਿੰਨਾ ਕੁ ਹੈ?
ਇਹ ਚ ਤਪਣ ਦੀ ਬਿਲਕੁਲ ਨਾ ਮਾਤਰ, ਤੁਸੀਂ ਐਂ ਕਹਿ ਲਓ ਤਪਦੀ ਹੀ ਨਹੀਂ ਹੈਗੀ।
ਅੱਛਾ ਜੀ।
ਜਿਹੜੀ ਸਭ ਤੋਂ ਵੱਡੀ ਇਹਦੀ ਖਾਸੀਅਤ ਹੈ, ਇਹੀ ਚੀਜ਼ ਹੈ ਵੀ ਨਾ ਤਾਂ ਇਹਨੂੰ ਜੰਗ ਲੱਗੇ, ਨਾ ਇਹ ਚਾਦਰ ਤਪੇ।
ਠੀਕ ਹੈ ਬਾਈ।
ਤੇ ਡਿਜ਼ਾਈਨ ਤੇ ਰੰਗ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣੇ ਰੰਗ ਆਏ ਹੈਗੇ।
ਠੀਕ ਹੈ ਜੀ।
ਤੇ ਡਿਜ਼ਾਈਨ ਵੀ ਬਹੁਤ ਸੋਹਣਾ ਆਇਆ ਹੈਗਾ।
ਸਾਈਜ਼ ਕੀ ਆਉਂਦਾ ਵੀਰੇ ਇਹਦੇ ਚ?
ਜਿਹੜੇ ਇਹਦੇ ਸਾਈਜ਼ ਹੈਗੇ, ਲੰਬਾਈ ਆਉਂਦੀ ਹੈਗੀ 8, 10, 12, 14, 16 ਫੁੱਟ ਤੱਕ, ਚੌੜਾਈ 3.5 ਫੁੱਟ।
ਜਿਵੇਂ ਬਾਈ ਆਪਾਂ ਚਾਦਰ ਪਾ ਲੈਂਦੇ ਹਾਂ ਲਿਆ ਕੇ ਸ਼ੈੱਡ ਦੇ ਉੱਪਰ, ਆਪਾਂ ਸ਼ੈੱਡ ਦੀ ਵੀ ਗੱਲ ਕਰ ਰਹੇ ਹਾਂ, ਨਵਾਂ ਪ੍ਰੋਡਕਟ ਲਾਂਚ ਹੋਇਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਸ਼ੈੱਡ ਬਾਈ ਕਿੰਨੀ ਮਰਜ਼ੀ ਮੰਨ ਕੇ ਚਲੋ, ਲੋਹੇ ਦੇ ਵਿੱਚ ਵੀ ਕੁਆਲਿਟੀ ਆਉਂਦੀ ਹੈ।
ਹਾਂਜੀ।
ਤੇ ਮਹਿੰਗੀ ਸਸਤੀ ਹਨਾ। ਇਹਦੇ ਚ ਬਾਈ ਕੀ ਖਾਸੀਅਤ ਹੋਰ ਆ?
ਪਹਿਲਾਂ ਤਾਂ ਜਿਹੜੇ ਆਪਾਂ UPVC sheets ਕਹਿ ਲਓ, ਟੌਪ ਕੁਆਲਿਟੀ ਦੀ ਚਾਦਰ ਆਪਾਂ ਤਿਆਰ ਕੀਤੀ ਹੈ, ਕਿਸੇ ਕਿਸਮ ਦੀ ਦਿੱਕਤ ਨਹੀਂ। ਦੂਜੀ, ਜਦੋਂ ਤੁਸੀਂ ਇਹ ਸ਼ੈੱਡ ਪਾਓਗੇ, ਚਾਹੇ ਤੁਸੀਂ ਘਰ ਵਾਸਤੇ ਪਾਇਆ, ਚਾਹੇ ਕਮਰਸ਼ੀਅਲ ਵੀ ਪਾਇਆ, ਚਾਹੇ ਆਪਾਂ ਕਹਿ ਲਓ ਸੰਦ ਖੜਾਉਣ ਨੂੰ ਪਾਇਆ, ਜਦੋਂ ਕੋਈ ਬੰਦਾ ਸ਼ੈੱਡ ਪਾਇਆ ਦੇਖੂਗਾ, ਚੀਜ਼ ਲੱਗੀ ਬੋਲੂਗੀ, ਅਗਲਾ ਤੁਹਾਨੂੰ ਆ ਕੇ ਪੁੱਛੂਗਾ ਤੁਸੀਂ ਚਾਦਰ ਲਿਆਏ ਕਿੱਥੋਂ ਹੋਗੇ?
ਜੀ ਬਾਈ।
ਕਿਉਂਕਿ ਇਹਦੇ ਰੰਗ ਹੀ ਇੰਨੇ ਸੋਹਣੇ ਆ, ਬੰਦੇ ਨੂੰ ਦੂਰੋਂ ਹੀ ਖਿੱਚਦੇ ਹੈਗੇ। ਤੁਸੀਂ ਕੋਈ ਬੰਦਾ ਲੰਘਦਾ ਹੋਊਗਾ, ਅਗਲੇ ਦੀ ਮੱਲੋ ਜੋਰੀ ਨਿਗਾਹ ਪਊਗੀ ਇਹ ਚੀਜ਼ ਤੇ।
ਤੇ ਕਲਰ ਕੰਬੀਨੇਸ਼ਨ ਬਾਈ ਕਾਫੀ ਹੈ ਬਾਈ ਹੋਰਾਂ ਕੋਲੇ। ਜਿਵੇਂ ਬਾਈ ਇੱਕ ਚੀਜ਼ ਹੈ, ਆਪਾਂ ਸ਼ੈੱਡ ਇੱਕ ਪਾਉਣਾ, ਉਹਦੇ ਤੇ ਤੁਸੀਂ ਅਲੱਗ-ਅਲੱਗ ਕਲਰ ਦਾ ਕੰਬੀਨੇਸ਼ਨ ਕਰਨਾ, ਉਹ ਵੀ ਕਰ ਸਕਦੇ ਹੋ। ਇੱਕ ਕਲਰ ਦੀ ਲੈ ਕੇ ਜਾਣੀ, ਉਹ ਵੀ ਲੈ ਜਾ ਸਕਦੇ ਹੋ।
ਇੱਕ ਕਲਰ ਦੀ ਲੈ ਆਣੀ, ਉਹ ਵੀ ਮਿਲ ਜੂਗੀ, ਕੰਬੀਨੇਸ਼ਨ ਕਰਨਾ ਆਪਾਂ ਨੂੰ।
ਤੇ ਬਾਈ ਇਹਦੀ ਹੋਰ ਮਜ਼ਬੂਤੀ ਕੀ ਰਹਿੰਦੀ ਹੈ? ਮੰਨ ਕੇ ਚੱਲੋ ਜਿਵੇਂ ਆਪਾਂ ਐਂ ਤਾਂ ਦੱਸ ਨਹੀਂ ਸਕਦੇ ਵੀ ਇਹ ਸਖਤਾਈ ਕਿੰਨੀ ਕੁ ਇਹਦੀ, ਟਾਈਮ ਪੈ ਕੇ ਮੰਨ ਕੇ ਚਲੋ ਧੁੱਪ ਨਾਲ ਇਹ ਉਵੇਂ ਤਾਂ ਨਹੀਂ ਜਿਵੇਂ ਫਾਈਬਰ ਟੁੱਟ ਜਾਂਦੀ ਹੈ ਉਵੇਂ?
ਨਹੀਂ ਨਹੀਂ ਟੁੱਟਦੀ। ਹੁਣ ਤੁਸੀਂ ਐ ਇੱਥੇ ਆਓ, ਇੱਧਰ ਬੈਠੋ।
ਠੀਕ ਹੈ ਜੀ।
ਇੱਥੇ ਬੈਠ।
ਠੀਕ ਹੈ ਬਾਈ, ਇੱਧਰਲੇ ਪਾਸੇ।
ਹਾਂਜੀ।
ਠੀਕ ਹੈ ਬਾਈ।
ਹੁਣ ਆਪਾਂ ਇਹਨੂੰ ਚਾਦਰ ਨੂੰ ਮੋੜਾਂਗੇ।
ਠੀਕ ਹੈ ਜੀ।
ਇਹ ਬਾਅਦ ਚ ਆਪਦੀ ਆਕਾਰ ਫੇਰ ਲੈ ਲੂ, ਕੋਈ ਸਮੱਸਿਆ ਹੀ ਨਹੀਂ ਹੈ।
ਠੀਕ ਹੈ, ਠੀਕ ਹੈ। ਫਲੈਕਸੀਬਲ ਹੈ ਬਾਈ, ਹੈ?
ਹਾਂਜੀ ਹਾਂਜੀ।
ਠੀਕ ਹੈ ਬਾਈ, ਫਲੈਕਸੀਬਲ ਚਾਦਰ ਹੈਗੀ। ਤੇ ਇਹਦੇ ਚ ਬਾਈ ਇੱਕ ਚੀਜ਼ ਹੋਰ ਆਪਾਂ ਗੱਲਬਾਤ ਕਰਦੇ ਹਾਂ, ਜਿਵੇਂ ਕਿ ਡਿਲੀਵਰੀ ਹੋਵੇ।
ਹਾਂਜੀ।
ਡਿਲੀਵਰੀ ਤੁਹਾਨੂੰ ਮੰਨ ਕੇ ਚਲੋ ਕੁਆਲਿਟੀ ਦਾ ਕਈ ਬੰਦੇ ਇਦਾਂ ਹੀ ਪਛਾਣ ਲੈਂਦੇ ਅੱਜ ਗੱਲਬਾਤ ਤੋਂ ਹੀ, ਵੀਡੀਓ 'ਚ ਦੇਖ ਕੇ ਕੁਆਲਿਟੀ ਪਤਾ ਲੱਗ ਜੂ।
ਹਾਂਜੀ।
ਰੇਟਸ ਉੱਥੋਂ ਫੋਨ ਤੇ ਪੁੱਛ ਲੈਣਾ।
ਹਾਂਜੀ।
ਤੁਸੀਂ ਡਿਲੀਵਰੀ ਕਰਨੀ ਹੋਵੇ, ਤੁਸੀਂ ਇਹ ਬਾਈ ਆਪ ਹੀ ਪਹੁੰਚਾ ਦੋਗੇ ਜਾਂ ਅਗਲੇ ਨੇ ਕਹਿੰਦਾ ਇੰਨੇ ਬਾਈ ਇੰਨੇ ਦੇ ਪੀਸ ਪਹੁੰਚਾ ਦਿਓ ਬਾਈ, ਇੱਥੇ ਆਉਣ ਦੀ ਲੋੜ ਵੀ ਨਹੀਂ?
ਹਾਂਜੀ, ਹਾਂਜੀ, ਆਪਾਂ ਸਾਰੀ ਡਿਲੀਵਰੀ ਆਲ ਓਵਰ ਪੰਜਾਬ ਹੈਗੀ ਆ ਆਪਣੀ।
ਠੀਕ ਹੈ।
ਬਾਕੀ ਆਪਾਂ ਹਰ ਜਗ੍ਹਾ ਆਪਣੇ ਡੀਲਰ ਬਣਾ ਰਹੇ ਹੈਗੇ ਹਰ ਸ਼ਹਿਰ ਦੇ ਵਿੱਚ। ਬੈਲਮੋਰਾ ਕੰਪਨੀ ਦਾ ਪ੍ਰੋਡਕਟ ਤੁਹਾਨੂੰ ਥੋੜੇ ਟਾਈਮ ਦੇ ਵਿੱਚ ਘਰ ਘਰ ਕਹਿ ਲਓ ਪਹੁੰਚਾ ਦਾਂਗੇ ਆਪਾਂ ਇਹ ਪ੍ਰੋਡਕਟ।
ਠੀਕ ਹੈ ਬਾਈ।
ਤੁਹਾਨੂੰ ਹਰ ਸ਼ਹਿਰ ਦੇ ਵਿੱਚ ਇੱਕ ਇੱਕ ਦੁਕਾਨ ਇਹੋ ਜਿਹੀ ਜ਼ਰੂਰ ਹੋਵੇਗੀ ਜਿੱਥੇ ਤੁਹਾਨੂੰ ਆਹ ਪ੍ਰੋਡਕਟ ਮਿਲ ਜਾਏਗਾ, ਤੁਹਾਨੂੰ ਡਿਲੀਵਰੀ ਦੀ ਕੋਈ ਸਮੱਸਿਆ ਨਹੀਂ ਆਊਗੀ।
ਤੇ ਬਾਈ ਆਪਣੀ ਜਿਹੜੀ ਆਪਾਂ ਗੋਦਾਮ ਦੇ ਵਿੱਚ ਖੜੇ ਆ, ਗੱਲਬਾਤ ਕਰ ਰਹੇ ਆ ਸਾਰੀ ਪ੍ਰੋਡਕਟ ਦੇ ਉੱਤੇ, ਤੇ ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿਓ, ਕੋਈ ਰਿਟੇਲ ਵਾਲਾ ਭਰਾ ਆ ਜਾਂਦਾ ਹੁੰਦਾ ਤੇ ਆਪਣੇ ਜਿਹੜੀ ਦੁਕਾਨ ਦੀ ਲੋਕੇਸ਼ਨ ਹੈ ਉਹ ਜ਼ਰੂਰ ਦੱਸ ਦਿਓ ਜੀ ਇੱਕ ਵਾਰੀ ਦੁਕਾਨ ਦੀ।
ਆਪਣੀ ਦੁਕਾਨ ਹੈਗੀ ਭੀਖੀ ਸ਼ਹਿਰ, ਜ਼ਿਲ੍ਹਾ ਮਾਨਸਾ ਦੇ ਵਿੱਚ। ਭੀਖੀ ਤੋਂ ਸੁਨਾਮ ਰੋਡ ਜਿਹੜੀ ਮੇਨ ਰੋਡ ਜਾਂਦੀ ਹੈ, ਉਹਦੇ ਉੱਪਰ ਹੀ ਆਪਣੀ ਦੁਕਾਨ ਹੈ, ਨੇੜੇ ਹੀਰੋ ਮੋਟਰਸਾਈਕਲ ਦੀ ਏਜੰਸੀ।
ਠੀਕ ਹੈ। ਤੇ ਦੋਸਤੋ, ਬਾਈ ਹੋਰਾਂ ਦਾ ਸਕਰੀਨ ਦੇ ਉੱਤੇ ਨੰਬਰ ਹੈ। ਨਵਾਂ ਬ੍ਰਾਂਡ ਲਾਂਚ ਹੋਇਆਗਾ, ਬਹੁਤ ਵਧੀਆ ਚੀਜ਼ ਹੈ ਬੈਲਮੋਰਾ, ਤੇ ਨਾਲ UPVC sheet ਹੈਗੀ। ਤੇ ਇਹਦੇ ਨਾਲ ਤੁਸੀਂ ਜਦੋਂ ਵੀ ਬਾਈ ਹੋਰਾਂ ਨਾਲ ਗੱਲਬਾਤ ਕਰਕੇ, ਉੱਪਰ ਸਕਰੀਨ ਦੇ ਨੰਬਰ ਹੈ, ਤੁਸੀਂ ਇਸ ਪ੍ਰੋਡਕਟ ਬਾਰੇ ਜਾਣ ਸਕਦੇ ਹੋ।